ਧਰਤੀ ਤੇ finally.
A few moments later.
Time ਦੀ ਘੜੀ ਇੰਤਜ਼ਾਰ, ਤਾਂ ਆਪਣਾ ਗੇਟ ਨੰਬਰ ਹੋ ਗਿਆ ਤੀਹ। ਗੇਟ ਨੰਬਰ ਤੁਰ ਕੇ ਚਲੋ ਹੁਣ। ਜੈ ਹੋ। ਤੇ ਜਾਣ ਨੂੰ ਬੜਾ ਹੀ ਟਾਈਮ ਲੱਗਦਾ, ਬੱਸ ਹੋ ਜਾਂਦੀ ਆ ਬੰਦੇ ਦੀ। ਦੇਖ ਲਓ, ਕਿਸਮਤ ਹੀ ਆ ਸਾਰਾ ਕੁਝ ਕਰਾਉਂਦੀ। ਸੋਚਦਾ ਹੁੰਦਾ ਸੀ ਛੋਟਾ ਹੁੰਦਾ ਕਿ ਇੰਗਲੈਂਡ ਜਾਣਾ, ਮਾਲਕ ਨੇ ਐਸਾ ਰੰਗ ਰਚਾਏ ਆ ਕਿ ਇੰਗਲੈਂਡ ਦੀ ਧਰਤੀ ਤੇ ਪੈਰ ਪਾ ਕੇ ਚੱਲੇ ਆ ਯਾਰ ਹੁਣੀ। ਲੰਡਨ ਵੀ ਘੁੰਮ ਚੱਲੇ ਯਾਰ ਹੁਣੀ ਤੇ ਉਹ ਵੀ ਚੱਲੇ ਆ। ਲੈ ਤਾਂ ਫਿਰ ਚਾਚਾ ਫੋਕਸ ਕਰ ਲਾ ਹੈਂ। ਬ੍ਰਿਟਿਸ਼ ਏਅਰਵੇਜ਼, ਉਹ ਉੜਿਆ ਇੱਕ plane.
A few moments later.
ਲੋ ਜੀ, ਸਾਹਿਲ ਹੋਣੀ ਮੁੜ ਫੇਰ ਜਹਾਜ਼ 'ਚ ਬਹਿ ਗਏ ਆ ਤੇ ਉੱਥੇ ਉਹਨਾਂ ਨੇ ਪੰਗਾ ਪਾਤਾ ਕਿ ਤੁਹਾਡੀ ਇਹਦੀ ਫਲਾਈਟ ਦੀ ਬੁਕਿੰਗ ਨਹੀਂ ਹੈਗੀ ਹੈ, ਇਹ ਆ ਉਹ ਇੱਦਾਂ ਉੱਦਾਂ। ਪਰ ਇੱਕ ਗੱਲ ਜ਼ਿੰਦਗੀ 'ਚ ਯਾਦ ਜ਼ਰੂਰ ਰਹੂਗੀ ਹੁਣ, ਜਿੱਥੇ ਮਹਾਰਾਜ ਦਾ ਨਾਮ ਚੱਲਦਾ ਨਾ, ਉੱਥੇ ਕਿਸੇ ਚੀਜ਼ ਦਾ ਨਾਮ ਨਹੀਂ ਚੱਲਦਾ। ਖੜਾ ਰਿਹਾ ਮੈਂ, ਖੜਾ ਰਿਹਾ ਮੈਂ, ਦੇਖੀ ਗਿਆ, ਦੇਖੀ ਗਿਆ, ਦੇਖੀ ਗਿਆ ਪਹਿਲਾਂ ਮੈਂ ਕੀ ਕਰਦੇ ਕੀ ਨਹੀਂ ਕਰਦੇ, ਹਨਾ। ਤੇ ਇੱਕ ਸੈਕਿੰਡ ਵੀ ਅੱਖ ਅੱਖ ਝਪਕਣ ਨੂੰ ਵੀ ਇੱਕ ਸੈਕਿੰਡ ਤੋਂ ਘੱਟ ਹੀ ਟਾਈਮ ਲੱਗਦਾ। ਸਾਈਂ ਲੋਕਾਂ ਦਾ ਨਾਮ ਲਿਆ, ਉਸੇ ਟਾਈਮ ਕਲੀਅਰ, ਕਹਿੰਦੇ ਓਕੇ ਤੁਹਾਡੀ ਸੀਟ ਹੈਗੀ। ਇੱਦਾਂ ਕਹਿੰਦੇ ਤੇ ਮਾਲਕ ਨਾਲ ਹੀ ਚੱਲਦੇ ਆ ਹਮੇਸ਼ਾ। ਜੈ ਸੱਚੀਆਂ ਸਰਕਾਰਾਂ ਦੀ। ਮੱਥੇ ਟੇਕ ਚੱਲੇ ਆ ਇੰਗਲੈਂਡ ਦੀ ਧਰਤੀ ਨੂੰ, ਮੱਥੇ ਟੇਕ ਚੱਲੇ ਆ ਹੁਣ ਇੰਗਲੈਂਡ ਦੀ ਧਰਤੀ ਨੂੰ। ਕੱਢੇ ਵੇ ਆ ਵੱਟ, ਸੀਟਾਂ ਵਿਹਲੀਆਂ ਆ। ਯਾਰ ਹੁਣੀ ਹੁਣ ਲਿਟ ਕੇ ਹੀ ਜਾਣਾ ਆ ਨਜ਼ਾਰੇ ਲੈ ਕੇ। ਸੀਟਾਂ ਵਿਹਲੀਆਂ ਆ ਸਾਰੀਆਂ ਦੇ, ਲਿਟ ਕੇ ਹੀ ਜਾਣਾ ਹੁਣ, ਕੰਬਲ ਕੁੰਬਲ ਸੱਟ ਕੇ, ਰਜਾਈ ਸੱਟ ਕੇ।
For more details on using your devices on the flight, please take a look at your safety card.
Baba, can you come in the back uh, with Naira and and the
ਟੇਕਦੇ ਆ ਮੱਥੇ ਇੰਗਲੈਂਡ ਦੀ ਧਰਤੀ ਨੂੰ, ਤੁਰ ਪਏ ਆ ਯਾਰ ਹੁਣੀ ਹੁਣ ਇੱਥੋਂ ਸਿੰਘ ਹੁਣੀ। ਇੰਗਲੈਂਡ ਦਾ ਏਅਰਪੋਰਟ ਦੇਖ ਲਓ ਜੀ। ਕਿੰਨੇ ਜਹਾਜ਼ ਉਤਰਦੇ ਆ, ਕਿੰਨੇ ਚੜ੍ਹਦੇ ਆ, ਹੈਂ। ਬਾਹਲਾ ਹੀ ਸਿਸਟਮ ਬਣਿਆ ਵਾ। ਬਿਠਾਉਣ ਵਾਲਾ ਵੀ ਮਾਲਕ ਹੀ ਆ, ਹਵਾ 'ਚ ਲਿਆਉਣ ਵਾਲਾ ਵੀ ਮਾਲਕ ਹੀ ਆ। ਮਾਲਕ ਤੋਂ ਵੱਡਾ ਕੁਛ ਨਹੀਂ ਹੈਗਾ ਜੀ।
Cabin crew, seats to take off, ladies and gentlemen.
ਕਿੱਡੇ ਤਕੜੇ ਤਕੜੇ ਸਿਸਟਮ ਖੜੇ ਕੀਤੇ ਆ ਬੱਬੇ ਇਹਨਾਂ ਨੇ ਇੱਥੇ। ਵਾਹਿਗੁਰੂ।
ਨਜ਼ਾਰਾ ਦੇਖੋ ਇੱਥੇ ਦਾ, ਦੇਖੋ ਤਾਂ ਨਜ਼ਾਰਾ, ਵਿਊ ਇਹਨੂੰ ਕਹਿੰਦੇ view. Oh my God, look at this.
Few safety reminders we need to tell you about before you settle down for your flight. As the fasten seatbelt signs are still on, please keep your seatbelt fastened. Turbulence can happen at any time, so we strongly recommend that you keep your seatbelt fastened whenever you're in your seat, even if the fasten seatbelt signs are not illuminated.
ਮਜ਼ੇ ਦੇਖੋ ਇੱਧਰ ਲਓ ਨਜ਼ਾਰੇ,
So please, if you are using the blanket or duvet, we'd ask you to fasten your seatbelt over the top of this, so that we, the crew, can see it clearly and the seatbelt signs illuminated during the course of the flight to serve.
view ਕਿੰਨਾ ਵਧੀਆ ਹੈ ਯਾਰ। ਕਿਤੇ ਇੱਥੇ ਵੀ ਕਿਤੇ ਉਹ ਹੁੰਦਾ ਨਾ, ਲੋਕਾਂ ਨੇ ਇੱਥੇ ਵੀ ਸਾਡੇ ਪੰਜਾਬੀ ਨੇ ਮੰਜਾ ਲਾ ਕੇ ਬਹਿਣਾ ਸੀ, ਕਹਿਣਾ ਭੈਣ ਨੂੰ ਇੱਥੇ ਬੈਠਦੇ ਆ।
Now be careful if you open your overhead compartments in flight, as items may have moved during takeoff.
Smoking, including electronic smokeless cigarettes and vaping, is not allowed on board.
ਬਹੁਤ ਖੂਬਸੂਰਤ ਦੁਨੀਆ ਬਣਾਈ ਆ ਰੱਬ ਨੇ।
Toilets are equipped with smoke detectors.
ਅਸੀਂ ਤਾਂ ਐਵੇਂ ਹੀ ਉੱਥੇ ਜੱਬਖਾਨੇ 'ਚ ਫਸੇ ਹੋ ਸੀਗੇ, ਅਸਲੀ ਰਾਹ ਪਤਾ ਲੱਗਦਾ ਵਾ।
If you are connected to an electronic emergency power supply, please don't leave it connected while in use.
ਜਿਹੜੇ ਮਹਾਰਾਜ ਨੇ ਰੰਗ ਜਪੇ ਉਹ ਨਾ, ਦੇਖੋ ਤਾਂ ਕਿੰਨਾ ਵਧੀਆ ਬਣਾਇਆ ਮਹਾਰਾਜ ਨੇ, ਸ੍ਰਿਸ਼ਟੀ ਕਿੰਨੀ ਸੋਹਣੀ ਰਚੀ ਹੋ ਆ।
And if your device becomes hot due to smoke or flames or falls from your seat structure, do not position or
ਅਸੀਂ ਤਾਂ ਐਵੇਂ ਪਾਗਲ ਹੋਈ ਫਿਰਦੇ ਸੀ ਉੱਥੇ। ਇਹਨੂੰ ਕਹਿੰਦੇ ਜ਼ਿੰਦਗੀ ਮਹਾਰਾਜ ਦੀ।
Our flight time today is approximately nine hours and
ਸੀਟਾਂ ਤਾਂ ਖਾਲੀ ਸਾਰੀਆਂ, ਵਾ ਗਾਉਣੇ ਕੁਛ ਨਹੀਂ ਆ ਇੱਥੇ।
A few moments later.
ਇੱਕ ਘੰਟਾ ਦਸ ਮਿੰਟ ਦੀ ਡੈਸਟੀਨੇਸ਼ਨ ਰਹਿ ਗਈ, ਡਿਸਟੈਂਸ ਰਹਿ ਗਿਆ ਬਸ। ਆ ਪਲੇਨ ਦੀ ਸਪੀਡ ਚੈੱਕ ਕਰੋ ਯਾਰ। ਬਸ ਆਪਾਂ ਚਾਰ ਵੱਜ ਕੇ ਉੱਨੀ ਮਿੰਟ ਤੇ ਉਤਰ ਜਾਣਾ ਆ, ਇੱਕ ਘੰਟਾ ਹੋਰ। ਬਾਹਰਲਾ ਵਿਊ ਚੈੱਕ ਕਰੋ ਯਾਰ। ਆਹਾ, ਸਿਸਟਮ ਫਾੜ ਦੇਂਗੇ guys.
A few moments later.
America. ਲੋ ਜੀ, ਪੈਂਤੀ ਤੋਂ ਛੱਤੀ ਘੰਟੇ ਹੋ ਗਏ ਆ, ਪਹੁੰਚ ਗਿਆ ਸਰਪੰਚ ਦੇਸ਼। ਬਸ ਇੱਕ ਦੋ ਮਿੰਟ ਤੱਕ ਲੈਂਡ ਲੱਗੀ ਆ ਕਰਨ, ਤਿੰਨ ਮਿੰਟ ਚ ਲੈਂਡ ਹੋ ਜਾਣਾ ਆਪਾਂ। ਰੱਬ ਤੋਂ ਬਾਅਦ ਜਿਹਦੀ ਚੱਲਦੀ ਆ ਉਹ ਅਮਰੀਕਾ ਦੀ ਚੱਲਦੀ ਆ। ਪਹੁੰਚ ਗਏ ਆ ਅਮਰੀਕਾ, ਅਮਰੀਕਾ ਅਮਰੀਕਾ ਜਾਣਾ। ਇਹ ਮਹਾਰਾਜ ਕਰਕੇ ਹੋਇਆ ਸਾਰਾ ਕੁਛ, ਸਾਈਂ ਲੋਕਾਂ ਕਰਕੇ ਮਹਾਰਾਜ ਕਰਕੇ। ਜਿੱਥੇ ਉਹਨਾਂ ਦੀ ਵੀ ਚੱਲਦੀ ਆ ਨਾ, ਉੱਥੇ ਫਿਰ ਕਿਸੇ ਦੀ ਵੀ ਨਹੀਂ ਚੱਲਦੀ। ਧੰਨ ਧੰਨ ਬਾਬਾ ਸਾਈਂ ਲੋਕ ਦੀ।
ਮੀਂਹ ਲੱਗਾ। ਧੰਨ ਧੰਨ ਬਾਬਾ ਸਾਈ ਲੋਕ ਜੀ।
A few moments later.
ਲਓ ਜੀ, ਅਮਰੀਕਾ ਆ ਗਏ, ਪਹੁੰਚ ਗਏ ਆ ਜੀ ਅਮਰੀਕਾ ਦੀ ਧਰਤੀ ਤੇ, ਪਰ ਰਾਤ ਹੋ ਗਈ ਆ, ਮੀਂਹ ਪੈਂਦਾ ਆ।
A few moments later.
ਲਓ ਜੀ, ਫਾਈਨਲੀ ਬਾਹਰ ਆ ਗਏ। ਜਿੱਥੇ ਸਾਈਂ ਲੋਕਾਂ ਦਾ ਨਾਂ ਚੱਲਦਾ, ਉੱਥੇ ਕੁਝ ਨਹੀਂ ਚੱਲਦਾ। ਕੁਝ ਨਹੀਂ ਪੁੱਛਿਆ ਉਹਨਾਂ ਨੇ, ਸਿੱਧਾ ਹੀ ਬਾਹਰ ਯਾਰ ਹੋਣੀ। ਕਹਿੰਦੇ welcome to in U S A. Yes yes yes.
After three years.
ਆ ਗਏ ਅਮਰੀਕਾ।
ਮੇਰਾ ਲੱਡੂ ਵੀ ਆ ਗਿਆ ਅਮਰੀਕਾ। ਹਾਏ ਮੈਂ ਬੁਗੜੀ।
ਚਲੋ, ਅਮਰੀਕਾ ਦੀ ਧਰਤੀ ਤੇ ਪੈਰ ਪਾ ਗਿਆ।
ਗਾਇਸ, ਮੇਰਾ ਲੱਡੂ ਪਹੁੰਚ ਗਿਆ ਮੇਰੇ ਕੋਲ। ਮੇਰੀ ਬੁਗੜੀ। ਇਹ ਮੈਨੂੰ ਪਤਾ ਹੁੰਦਾ ਨਾ ਪਹਿਲੇ, ਕਿੰਨੀਆਂ ਚੀਜ਼ਾਂ ਲੈ ਕੇ ਆਣੀ, ਚਾਕਲੇਟਸ।
ਸਰਪ੍ਰਾਈਜ਼ ਸੀਗੀ ਹੈ ਨਾ, ਤੈਨੂੰ ਦੱਸਣਾ ਨਹੀਂ ਸੀਗਾ ਭਰਾਵਾ।
ਹਾਂ।
ਹਾਂ ਦੇ ਹਾਂ ਆ ਜੀ ਅਮਰੀਕਾ। ਇਹ ਤਾਂ ਰਾਤ ਪੈ ਗਈ ਆ, ਸਵੇਰੇ ਪਾਵਾਂਗੇ ਉੱਠ ਕੇ ਧੁੱਕੀ ਹੁਣ।
ਸਿੱਧਾ ਰਸਤਾ ਹੈ ਭਾਜੀ।
ਹੂੰ ਅੱਛਾ, ਵਧੀਆ।
ਇਹ ਏਟੀਨ ਸਿੱਧਾ ਆਪਣੇ ਘਰ ਕੋਲ ਨਿਕਲਦਾ ਜਾ ਕੇ।
ਇਹ ਵਾਲਾ
ਹੋਰ ਗਿਆ।
ਅੱਛਾ।
ਸੱਤ ਰਸਤੇ ਜਿੰਨੇ ਹੋਇਆ ਇਹਦੇ ਤੇ
ਹਨੇਰਾ ਕਰਕੇ ਨਾ ਮੈਨੂੰ ਇੱਕ ਦੀਦਾ ਘੱਟ ਹੈ ਨਾ ਹਨੇਰੇ 'ਚ।
ਬਾ ਤੂੰ ਹਫਤਾ ਰਹੋਗਾ, ਦੇਖੀ ਜਾਈਂ ਤੂੰ, ਆਪਾਂ ਸਭ ਕੁਝ ਚੇਤਾ ਹੀ ਹੋ ਜਾਣਾ ਵਾ। ਮੈਨੂੰ ਤਾਂ ਉਦਾਂ ਹੀ ਚੇਤਾ ਭੁੱਲਦਾ ਕੋਈ।